ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਚੈਨਲ penduzimidaar ਤੇ ਫੇਸਬੁੱਕ ਪੇਜ ਤੇ ਸਾਰਿਆਂ ਦਾ ਸਵਾਗਤ ਕਰਨ ਲੱਗਿਆ। ਦੋਸਤੋ, ਤੁਹਾਨੂੰ ਪਤਾ ਵੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਫਰੀਦਕੋਟ ਦਾ ਜਿਹੜਾ ਛੇਵਾਂ ਹਾਰਸ ਸ਼ੋਅ ਕਰਵਾਇਆ ਜਾ ਰਿਹਾ ਹੈਗਾ, ਉਹਦੀਆਂ ਡੇਟਸ ਅਨਾਉਂਸ ਹੋ ਚੁੱਕੀਆਂ ਨੇ। 1 ਮਾਰਚ ਤੋਂ ਲੈ ਕੇ 4 ਤਰੀਕ ਤੱਕ, 4 ਮਾਰਚ ਤੱਕ ਇਹ ਸ਼ੋਅ ਹੋਣਾਗਾ। ਸੋ ਉਹਦੇ ਵਿੱਚ ਜਿਹੜਾ ਵੀ ਸ਼ਡਿਊਲ ਰੱਖਿਆ ਹੋਇਆ, ਜਿੰਨੇ ਵੀ ਇਵੈਂਟਸ ਨੇਗੇ ਸ਼ੋਅ ਦੇ ਵਿੱਚ, ਉਹ ਆਪਾਂ ਅੱਜ ਇਸ ਵੀਡੀਓ ਦੇ ਰਾਹੀਂ, ਇੱਕ ਸ਼ਾਰਟ ਵੀਡੀਓ ਦੇ ਰਾਹੀਂ ਡਿਸਕਸ ਕਰਾਂਗੇ। ਕਿਉਂਕਿ ਕਾਫੀ ਵਾਰ ਕੀ ਹੁੰਦਾਗਾ ਵੀ ਜਿਹੜਾ ਇੰਡੀਆ ਲੈਵਲ ਦਾ ਸ਼ੋਅ ਹੋਣ ਜਾ ਰਿਹਾ ਹੈਗਾ, ਇਹਦੇ ਵਿੱਚ ਅਦਰ ਸਟੇਟ ਤੋਂ ਵੀ ਜਾਨਵਰ ਆਉਣੇ ਹੁੰਦੇ ਆ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਹੁੰਦਾ। ਸੋ ਅੱਜ ਆਪਾਂ ਇਸ ਵੀਡੀਓ ਰਾਹੀਂ proper discussion ਕਰਨੀ ਹੈਗੀ ਸੋਸਾਇਟੀ ਮੈਂਬਰਸ ਦੇ ਨਾਲ, ਤਾਂ ਕਿ ਸਾਰਾ ਕੁਝ ਸਾਰੇ ਘੋੜਾ ਪਾਲਕ ਵੀਰਾਂ ਨੂੰ ਕਲੀਅਰ ਹੋ ਜੇ। ਸੋ ਆਪਣੇ ਨਾਲ ਸੋਸਾਇਟੀ ਦੇ ਮੈਂਬਰ ਸਾਹਿਬਾਨ ਬੈਠੇ ਆ, ਸਾਰਾ ਕੁਝ ਆਪਾਂ ਇਹਨਾਂ ਨੂੰ ਗੱਲਬਾਤ ਪੁੱਛਾਂਗੇ। ਇਸ ਵੀਡੀਓ ਦੇ ਦਰਮਿਆਨ ਆਪਣੇ ਨਾਲ ਬਾਈ ਬਿੰਦਰ ਜੀ ਸੰਧੂ ਸਟੱਡ ਫਾਰਮ ਡੋੜ ਤੋਂ, ਬਾਈ ਪਰਮਿੰਦਰ ਜੀ ਬੈਬਲ ਸਟੱਡ ਫਾਰਮ ਤੋਂ, ਤੇ ਸਾਡੇ ਸੀਨੀਅਰ ਮੈਂਬਰ ਸਹਿਬਾਨ ਆਪਣੇ ਬਾਈ ਪਿੰਦਰ ਵਕੀਲ ਜੀ ਚੱਕ ਸ਼ੇਰੇ ਵਾਲਾ ਤੋਂ। ਸੋ ਇਧਰਲੇ ਪਾਸੇ ਬਾਈ ਕਰਨ ਬੈਠਾ ਤੇ ਇੱਧਰ ਵੀ ਨਾਲ ਸਾਡੇ ਵੱਡੇ ਭਰਾ ਬੈਠੇ ਆ। ਤੇ ਸਾਰਿਆਂ ਦਾ ਪਹਿਲਾਂ ਤਾਂ ਬਾਈ ਜੀ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ penduzimidaar channel ਨੂੰ ਦੇ ਜਿੰਨੇ ਵਿਊਅਰਸ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪ੍ਰਵਾਨ ਕਰਿਓ।
ਹਾਂਜੀ ਵਕੀਲ ਸਾਹਿਬ, ਪਹਿਲਾਂ ਇਹ ਸਾਡਾ ਵੀ thanks ਕਰਨਾ ਬਣਦਾ ਜੀ, ਕਿਉਂਕਿ ਤੁਸੀਂ ਜਿਹੜਾ ਇਹ ਸ਼ੋਅ ਇਸ ਵਾਰ ਦਾ ਫਰੀਦਕੋਟ ਵਾਲਾ ਛੇਵਾਂ ਸ਼ੋਅ ਕਰਵਾਉਣ ਜਾ ਰਹੇ ਹੋ ਜੀ, ਤੁਹਾਡੇ ਬੜੇ ਇਸ ਦੇ ਲਈ ਯੋਗਦਾਨ ਆ ਸਾਰੀ ਸਮੁੱਚੀ ਸੁਸਾਇਟੀ ਦਾ ਜੀ। ਤੇ ਪਹਿਲਾਂ ਤਾਂ ਜਿਹੜੀ ਇਸ ਵਾਰ ਆਪਣਾ ਇੱਕ ਚੀਜ਼ ਮੈਂ ਨੋਟਿਸ ਕੀਤੀ ਸੀ, ਆਪਣੀ ਜਿਹੜੀ ਹੁਣ ਸੁਸਾਇਟੀ ਇਸ ਵਾਰ ਨਾਂ ਚੇਂਜ ਕੀਤਾ ਗਿਆ ਜੀ ਸੁਸਾਇਟੀ ਦਾ, ਹੁਣ ਜਿਹੜਾ ਇਸ ਵਕਤ ਨਾਂ ਰੱਖਿਆ ਗਿਆ ਜੀ, ਉਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸ ਦਿਓ ਜੀ।
ਬਾਈ ਜੀ, ਇਹ ਜਿਹੜਾ faridkot horse show ਹੈ, ਇਸ ਆਪਾਂ ਛੇਵਾਂ ਹਾਰਸ ਸ਼ੋਅ ਕਰਵਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ 5 ਸ਼ੋਅ ਹੋ ਚੁੱਕੇ ਹੈ ਜੀ।
ਹਾਂਜੀ।
ਉਦੋਂ ਪਹਿਲਾਂ ਸੁਸਾਇਟੀ ਦਾ ਨਾਂ Guru Gobind Singh ji horse breeder society ਹੁੰਦਾ ਸੀ ਜੀ।
ਹਾਂਜੀ।
ਪਰ ਪਿਛਲੇ ਟਾਈਮ ਦੇ ਵਿੱਚ ਕੁਝ ਕਾਰਨ ਇਹੋ ਜਿਹੇ ਹੋਏ ਕਿ ਕੁਝ ਸੱਜਣ ਹੈ ਜਿਹੜੇ ਉਹ ਸੁਸਾਇਟੀ ਦੇ ਵਿੱਚ ਸਹੀ ਸਹਿਯੋਗ ਨਹੀਂ ਕਰ ਰਹੇ ਸੀਗੇ।
ਹਾਂਜੀ।
ਤੇ ਜਦੋਂ ਉਹ ਸੁਸਾਇਟੀ ਦੇ ਮੈਂਬਰ ਸੀਗੇ ਜੀ। ਉਸ ਤੋਂ ਬਾਅਦ ਪਿਛਲੇ ਵਾਰੀ ਜਦੋਂ ਸਾਡਾ ਪੰਜਵਾਂ ਸ਼ੋਅ ਹੋਇਆ ਸੀ ਤੇ ਲਾਸਟ ਡੇ ਕੁਸ਼ਲਦੀਪ ਸਿੰਘ ਢਿੱਲੋਂ ਹੋਰਾਂ ਨੇ ਜਦੋਂ ਆਪਦੀ ਸਪੀਚ ਕੀਤੀ ਸੀ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਭਾਈ ਜਿਹੜੇ ਸੱਜਣ ਸਾਡੇ ਨਾਲ ਨਹੀਂ ਲਗਾਤਾਰ 5 ਸਾਲ ਤੋਂ ਸਹਿਯੋਗ ਕਰ ਰਹੇ, ਉਹਨਾਂ ਸੱਜਣਾਂ ਤੋਂ ਹੁਣ ਅਸੀਂ ਵਿਦਾਇਗੀ ਲਵਾਂਗੇ ਤੇ ਅਸੀਂ ਨਵੀਂ ਟੀਮ ਖੜੀ ਕਰਾਂਗੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜੀ ਨਵੀਂ ਟੀਮ ਖੜੀ ਕੀਤੀ ਗਈ ਹੈ ਜੀ, ਉਹ ਟੀਮ ਦੇ ਵਿੱਚ ਸਾਡੇ ਅਸੀਂ 13 ਐਗਜ਼ੈਕਟਿਵ ਮੈਂਬਰਸ ਨੇ ਜੀ, ਤੇ ਢਿੱਲੋਂ ਸਾਹਿਬ ਜਿਹੜੇ ਆ ਸਾਡੇ ਕੁਸ਼ਲਦੀਪ ਸਿੰਘ ਢਿੱਲੋਂ, ਉਹ ਉਹਦੇ ਪ੍ਰਧਾਨ ਨੇ ਜੀ ਸੁਸਾਇਟੀ ਦੇ। ਤੇ ਹੁਣ ਇਹ ਸੁਸਾਇਟੀ ਦਾ ਨਵਾਂ ਨਾਂ ਜਿਹੜਾ ਰੱਖਿਆ ਗਿਆ ਜੀ, ਉਹ Punjab Horse Breeders and Equestrian Society ਰੱਖਿਆ ਗਿਆ ਜੀ।
ਠੀਕ ਹੈ ਜੀ। ਹਾਂਜੀ।
ਤੇ ਟੀਮ ਜਿਹੜੀ ਹੈ ਉਹ ਸੇਮ ਸਾਰੀ ਢਿੱਲੋਂ ਸਾਹਿਬ ਦੀ ਟੀਮ ਹੀ ਹੈ ਜੀ ਉਹ। ਤੇ ਸੁਸਾਇਟੀ ਦਾ ਨਾਂ ਕਿਉਂਕਿ ਨਵੇਂ ਮੈਂਬਰ ਸਾਹਿਬਾਨਾਂ ਨੂੰ ਇਸ ਵਿੱਚ ਐਡ ਕੀਤਾ ਗਿਆ ਜੀ, ਤੇ ਪੁਰਾਣੇ ਭਰਾਵਾਂ ਤੋਂ ਵਿਦਾਇਗੀ ਲਈ ਗਈ ਹੈ, ਇਸ ਕਰਕੇ ਜੀ ਇਹ ਨਾਂ ਚੇਂਜ ਕੀਤਾ ਗਿਆ।
ਹਾਂਜੀ। ਠੀਕ ਹੈ ਜੀ। ਕਈ ਵਾਰ ਵਕੀਲ ਸਾਹਿਬ ਕੀ ਹੁੰਦਾ ਜੀ, ਕਈ ਭਰਾ ਹੁੰਦੇ ਆ ਇਸ ਚੀਜ਼ ਨੂੰ ਨਾ ਪਾਰਟੀ ਲੈਵਲ ਤੇ ਦੇਖਣ ਲੱਗ ਜਾਂਦੇ ਆ, ਹਨਾ ਜੀ। ਸੋ ਆਪਣਾ ਮੇਨ ਮੋਟਿਵ ਆਪਾਂ ਤਾਂ ਇਹ ਚੀਜ਼ ਤੋਂ ਹਟ ਕੇ ਆ ਜਿਹੜਾ ਆਪਣਾ ਸ਼ੋਅ ਆ ਜੀ ਇਹ, ਉਹਦੇ ਵਿੱਚ ਕੋਈ ਪਾਰਟੀ ਲੈਵਲ ਦਾ ਇਦਾਂ ਦਾ ਕੋਈ ਸਿਸਟਮ ਨਹੀਂ। ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਘੋੜਾ ਪਾਲਕ ਵੀਰ ਨੇ, ਸਾਰਿਆਂ ਨੂੰ welcome ਆ ਜੀ, ਮੋਸਟ welcome ਕੀਤਾ ਗਿਆ ਜੀ।
ਬਾਈ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਫਰੀਦਕੋਟ ਸ਼ੋਅ ਹੈ, ਇਹਦੇ ਵਿੱਚ ਅਸੀਂ ਇੱਕੋ ਇੱਕ ਚੀਜ਼ ਨੂੰ ਅਹਿਮੀਅਤ ਦਿੰਦੇ ਹਾਂ ਜੀ ਕਿ ਜਿਹੜਾ ਭਰਾ ਘੋੜਿਆਂ ਨਾਲ ਜੁੜਿਆ ਹੋਇਆ ਹੈ, ਘੋੜਿਆਂ ਨੂੰ ਪਿਆਰ ਕਰਨ ਵਾਲਾ ਜਿਹੜਾ ਕੋਈ ਵੀ ਬੰਦਾ ਹੈ, ਉਹ ਸਾਡੇ ਨਾਲ ਜੁੜੇ ਤੇ ਸਾਡੀ ਟੀਮ ਦਾ ਹਿੱਸਾ ਬਣੇ।
ਹਾਂਜੀ ਹਾਂਜੀ।
ਇਸ ਵਾਰ ਜਿਵੇਂ ਵੇਖੋ, ਸਾਡੀ ਟੀਮ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨੇ ਜੀ, ਪਰ ਉਹਨਾਂ ਦੀ ਇੱਕ ਕੋਸ਼ਿਸ਼ ਸੀਗੀ ਕਿ ਜਿਹੜਾ ਇਹ ਸ਼ੋਅ ਹੈ ਇਹਦੇ ਵਿੱਚ ਆਪਾਂ ਸਾਰੇ ਭਰਾਵਾਂ ਨੂੰ ਬਰਾਬਰ ਨੁਮਾਇੰਦਗੀ ਦਈਏ ਜੀ।
ਹਾਂਜੀ। ਹਾਂਜੀ।
ਇਸ ਵਾਰ ਜਿਹੜੀ ਸਾਡੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈ ਜਿਹੜੀ ਫਾਈਨਲ ਡੇ ਤੇ ਹੋਣੀ ਹੈ, ਉਹ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਕੈਬਨਿਟ ਮਿਨਿਸਟਰ ਪੰਜਾਬ ਨੇ ਜਿਹੜੇ ਜੀ ਉਹ ਕਰ ਰਹੇ ਨੇ ਜੀ।
ਠੀਕ ਹੈ ਜੀ।
ਸਾਹਿਬ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ ਨੇ ਜਿਹੜੇ ਜੀ MLA ਸਾਹਿਬ ਮੁੱਲਾਂਪੁਰ ਤੋਂ, ਉਹ ਵੀ ਸਾਡੇ ਸ਼ੋਅ ਦੇ ਵਿੱਚ ਇੱਕ ਦਿਨ ਉਹਨਾਂ ਨੇ ਆਉਣਾ ਹੈ ਜੀ ਤੇ ਸਾਡੇ ਸ਼ੋਅ ਦੀ ਸ਼ੋਭਾ ਵਧਾਉਣੀ ਹੈ ਜੀ।
ਹਾਂਜੀ।
ਇਸੇ ਤਰ੍ਹਾਂ ਜਿਹੜੇ ਗੁਰਦਿੱਤ ਸਿੰਘ ਸੇਖੋਂ MLA Faridkot ਨੇ ਜੀ, ਉਹ ਵੀ ਸਾਡੇ ਸ਼ੋਅ ਦਾ ਹਿੱਸਾ ਬਣਨ ਜਾ ਰਹੇ ਨੇ ਜੀ।
ਹਾਂਜੀ। ਠੀਕ ਹੈ ਜੀ।
ਤੇ ਇਸ ਕਰਕੇ ਅਸੀਂ ਤਾਂ ਜਾਂ ਸਾਡੀ ਜਿਹੜੀ ਟੀਮ ਹੈ ਉਹ ਸਿਰਫ ਜਿਹੜੇ ਬੰਦੇ ਘੋੜਿਆਂ ਨੂੰ ਪਿਆਰ ਕਰਨ ਵਾਲੇ ਹੈ, ਉਹ ਕਿਸੇ ਵੀ ਪਾਰਟੀ ਨਾਲ ਹੋਣ, ਉਹਨਾਂ ਸਾਨੂੰ ਉਹਨੂੰ ਕਦੇ ਅਸੀਂ ਉਸ ਚੀਜ਼ ਨੂੰ ਦਿਮਾਗ ਦੇ ਵਿੱਚ ਨਹੀਂ ਰੱਖਿਆ ਜੀ।
ਹਾਂਜੀ।
ਹਰ ਕਿਸੇ ਨੂੰ ਅਸੀਂ ਜਿਹੜਾ ਹੈਗਾ ਇਹ ਚਾਹੁੰਦੇ ਆ ਕਿ ਭਾਈ ਘੋੜਿਆਂ ਦੀ ਪ੍ਰਮੋਸ਼ਨ ਵਾਸਤੇ ਸਾਰੇ ਭਰਾ ਅੱਗੇ ਆਉਣ ਤੇ ਇੱਕ ਦੂਸਰੇ ਦਾ ਸਹਿਯੋਗ ਕਰਨ।
ਠੀਕ ਹੈ। ਠੀਕ ਹੈ ਜੀ। ਤੇ ਜਿਹੜੀ ਇਹ ਆਪਣੀ ਲੋਕੇਸ਼ਨ ਰੱਖੀ ਗਈ ਹੈ ਜੀ ਸ਼ੋਅ ਦੀ, ਉਸੇ ਪਹਿਲਾਂ ਵਾਲੇ ਆ ਉਸੇ ਜਗ੍ਹਾ ਤੇ ਹੀ ਆ ਜੀ?
ਬਿਲਕੁਲ, ਜਿਹੜੀ ਪਹਿਲਾਂ ਵਾਲਾ ਆਪਣਾ ਜੀ ਹਵੇਲੀ ਹੋਟਲ ਦੇ ਸਾਹਮਣੇ ਜਿਹੜੀ ਓਲਡ ਸ਼ੂਗਰ ਮਿਲ ਦੀ ਗਰਾਊਂਡ ਹੈ ਜੀ, ਉਹਦੇ ਵਿੱਚ ਹੀ ਕਰਵਾ ਰਹੇ ਹਾਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਉਹੀ ਗਰਾਊਂਡ ਆ ਪਹਿਲਾਂ।
ਜਿੱਥੇ ਪਹਿਲਾਂ 5 ਸ਼ੋਅ ਹੋਏ ਆ ਜੀ, ਉੱਥੇ ਹੀ ਇਹ 6ਵਾਂ ਸ਼ੋਅ ਹੋਣ ਜਾ ਰਿਹਾ।
ਠੀਕ ਹੈ ਜੀ। ਤੇ ਵਕੀਲ ਸਾਹਿਬ, ਇਹਦੇ ਬਾਰੇ ਸਾਨੂੰ ਦੱਸੋ ਜੀ, ਜਿਹੜਾ ਆਪਾਂ ਇਹ ਸ਼ੋਅ ਕਰਵਾਉਣ ਜਾ ਰਹੇ ਹਾਂ ਜੀ, ਇੱਕ ਤਾਂ ਸਟਾਰਟਿੰਗ ਦੇ ਵਿੱਚ ਇਹਦੇ ਵਿੱਚ ਆਪਾਂ ਕੀ ਰੱਖਿਆ ਸ਼ਡਿਊਲ ਆ ਜੀ, ਜਿਹੜਾ ਇੱਕ ਤਾਂ ਆਪਾਂ ਸ਼ੋਅ ਕਰਵਾ ਰਹੇ ਹਾਂ, ਨਾਲ ਜਿਹੜੇ ਹੋਰ ਇਵੈਂਟ ਰੱਖੇ ਗਏ ਜੀ ਉਹਨਾਂ ਬਾਰੇ ਕਲੀਅਰ ਕਰ ਦਿਓ ਜੀ।
ਇਹ ਬਾਈ ਜੀ ਵੇਖੋ, ਫਰੀਦਕੋਟ ਸੁਸਾਇਟੀ ਨੇ ਜਦੋਂ ਤੋਂ ਵੀ ਸ਼ੋਅ ਕਰਵਾਏ ਹੈ ਜੀ, ਸਾਡੀ ਹਮੇਸ਼ਾ ਇੱਕ ਕੋਸ਼ਿਸ਼ ਰਹੀ ਹੈ ਜੀ ਕਿ ਇਕੱਲੇ ਬਰੀਡ ਸ਼ੋਅ ਨਾ ਹੋਣ, ਘੋੜਿਆਂ ਦੀਆਂ ਗੇਮਾਂ ਨੂੰ ਵੀ ਨਾਲ ਪ੍ਰਮੋਟ ਕੀਤਾ ਜਾਵੇ।
ਹਾਂਜੀ।
ਕਿਉਂਕਿ ਦੇਖੋ, ਜੇ ਘੋੜਿਆਂ ਨੂੰ ਆਪਾਂ ਇਕੱਲਾ ਸ਼ੋਅ ਪੀਸ ਬਣਾ ਕੇ ਰੱਖ ਲਾਂਗੇ ਤੇ ਇਹਨਾਂ ਘੋੜਿਆਂ ਨੂੰ ਆਪਾਂ ਪੈਦਾ ਤਾਂ ਕਰ ਲਾਂਗੇ, ਪਰ ਇਹਨਾਂ ਦੀ ਜੇ ਕਿਤੇ ਖਪਤ ਨਾ ਹੋਈ, ਠੀਕ ਹੈ, ਤੇ ਫਿਰ ਇਹ ਸ਼ੋਅ ਕਰਾਉਣ ਦਾ ਕੋਈ ਫਾਇਦਾ ਨਹੀਂ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਮਤਲਬ ਆਪਾਂ ਬਰੀਡ ਦਾ ਸੁਧਾਰ ਕਰ ਰਹੇ ਹਾਂ, ਉਹ ਬਹੁਤ ਵਧੀਆ ਗੱਲ ਹੈ, ਪਰ ਨਾਲ ਜੇ ਘੋੜਿਆਂ ਨੂੰ ਖੇਡਾਂ ਦੇ ਵਿੱਚ ਯੂਜ਼ ਕੀਤਾ ਜਾਵੇ ਜੀ, ਉਹਦੇ ਨਾਲ ਜਿਹੜੇ ਸਾਡੇ ਬੱਚੇ ਹੈ ਉਹ ਵੀ ਨਸ਼ਿਆਂ ਤੋਂ, ਬੁਰੀਆਂ ਆਦਤਾਂ ਤੋਂ ਦੂਰ ਰਹਿੰਦੇ ਹੈ ਜੀ। ਬਾਕੀ ਨਾਲ ਬੱਚਿਆਂ ਨੂੰ ਨੌਕਰੀਆਂ ਦਾ ਚਾਂਸਸ ਵੀ ਹੈਗੇ ਆ ਜਦੋਂ ਬੱਚੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਆ ਜੀ।
ਹਾਂਜੀ।
ਅਸੀਂ ਜਿਹੜੇ ਸਾਡੇ ਪਹਿਲੇ 3 ਸ਼ੋਅ ਹੋਏ ਸੀ ਜੀ, ਉਹਨਾਂ ਦੇ ਵਿੱਚ ਜਿਹੜੇ ਹੈਗੇ ਚਾਲ ਦੇ ਕੰਪੀਟੀਸ਼ਨ ਕਰਵਾਉਂਦੇ ਰਹੇ ਆ ਜੀ।
ਹਾਂਜੀ।
ਉਸ ਤੋਂ ਬਾਅਦ ਅਸੀਂ ਨਾਲ ਸ਼ੋਅ ਜੰਪਿੰਗ ਨੂੰ ਵੀ ਐਡ ਕੀਤਾ ਸੀ ਜੀ।
ਹਾਂਜੀ।
ਲਾਸਟ ਈਅਰ ਅਸੀਂ ਜਿਹੜੀ ਹੈਗੀ ਹੈ ਨੈਸ਼ਨਲ ਸ਼ੋਅ ਜੰਪਿੰਗ ਵੀ ਫਰੀਦਕੋਟ ਸ਼ੋਅ ਦੇ ਨਾਲ ਕਰਵਾਈ ਸੀ ਜੀ।
ਹਾਂਜੀ।
ਪਰ ਇਸ ਵਾਰ ਕੀ ਪ੍ਰੋਬਲਮ ਆਈ ਹੈ ਜੀ, ਉਹ ਪਿਛਲੇ ਵਾਰੀ ਵੀ ਸਾਨੂੰ ਥੋੜੀ ਪ੍ਰੋਬਲਮ ਆਈ ਸੀ ਤੇ ਐਤਕੀ ਵੀ ਆਈ, ਕਿਉਂਕਿ ਜਿਹੜੀਆਂ ਸਾਡੀਆਂ ਸ਼ੋਅ ਦੀਆਂ ਡੇਟਸ ਹੈ ਜੀ, ਉਹ ਜਿਹੜੇ CBSE ਦੇ ਤੇ ICSE ਦੇ ਐਗਜ਼ਾਮ ਹੁੰਦੇ ਆ ਜੀ ਬੋਰਡਾਂ ਦੇ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਆ, ਉਹਨਾਂ ਦੇ ਨਾਲ ਨੇੜੇ ਆ ਜਾਂਦੀਆਂ ਡੇਟਾਂ ਜੀ ਉਹਨਾਂ ਬੱਚਿਆਂ ਦੇ ਪੇਪਰਾਂ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਫਿਰ ਕਈ ਵਾਰੀ ਕੀ ਹੁੰਦਾ ਜੀ, ਜਿਹੜੀਆਂ ਸਕੂਲ ਅਥਾਰਟੀਜ਼ ਹੁੰਦੀਆਂ ਜਿਹੜੀਆਂ, ਉਹ ਬੱਚਿਆਂ ਨੂੰ ਭੇਜਣਾ ਨਹੀਂ ਚਾਹੁੰਦੀਆਂ ਕਿਉਂਕਿ ਫਿਰ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ ਜੀ।
ਬਿਲਕੁਲ ਜੀ।
ਇਸ ਕਰਕੇ ਇਸ ਵਾਰ ਅਸੀਂ ਜਿਹੜਾ ਹੈਗਾ ਸ਼ੋ ਜੰਪਿੰਗ ਨਹੀਂ ਕਰਵਾ ਰਹੇ, ਪਰ ਅਸੀਂ ਜਿਹੜੇ ਚਾਲ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ ਜੀ। ਔਰ ਮੈਨੂੰ ਦੱਸਦੇ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਾਰੇ ਸਿਮਰਜੀਤ ਸਿੰਘ ਪਹਿਲਵਾਨ ਜੀ ਨੇ, ਸਿਮਰਾ ਪਹਿਲਵਾਨ ਜੀ ਉਹਨਾਂ ਨੂੰ ਕਹਿ ਦਿੰਦੇ ਆ ਸਮੁੰਦਰ ਘੋੜੇ ਵਾਲੇ, ਉਹਨਾਂ ਦੀ ਰਹਿਨੁਮਾਈ ਹੇਠ ਤੇ ਬਾਈ ਪਰਮਿੰਦਰ ਬਹਿਬਲ ਜੀ ਦੀ ਰਹਿਨੁਮਾਈ ਹੇਠ ਜਿਹੜੀਆਂ ਦੌੜਾਂ ਅਸੀਂ ਇਸ ਵਾਰ ਉਹ ਪੰਜਾਬ ਦੀਆਂ ਸਭ ਤੋਂ ਵੱਡਾ ਦੌੜਾਂ ਦਾ ਕੰਪੀਟੀਸ਼ਨ ਕਰਵਾ ਰਹੇ ਹਾਂ ਜੀ, ਜਿਹਦੇ ਵਿੱਚ ਪਹਿਲੇ 10 ਘੋੜਿਆਂ ਨੂੰ ਇਨਾਮ ਦਿੱਤੇ ਜਾਣਗੇ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਪਹਿਲੇ ਘੋੜੇ ਨੂੰ ਲੱਖ ਰੁਪਏ ਦੀ ਰੇਂਜ ਦੇ ਵਿੱਚ ਮੋਟਰਸਾਈਕਲ ਇਨਾਮ ਦਿੱਤਾ ਜਾਊਗਾ ਜੀ।
ਹਾਂਜੀ।
ਉਸ ਤੋਂ ਬਾਅਦ ਫਿਰ 50,000, 40,000, 30,000 ਇਸ ਤਰ੍ਹਾਂ ਕਰਕੇ ਜੀ, ਮਤਲਬ ਘੋੜਿਆਂ ਨੂੰ ਕੈਸ਼ ਪ੍ਰਾਈਜ਼ ਪਹਿਲੇ 10 ਘੋੜਿਆਂ ਨੂੰ ਦਿੱਤੇ ਜਾਣਗੇ ਜੀ।
ਠੀਕ ਹੈ ਜੀ।
ਤੇ ਉਮੀਦ ਹੈ ਜੀ ਵੀ ਜਿਵੇਂ ਕੱਛ ਭੁੱਜ ਤੋਂ, ਯੂਪੀ ਤੋਂ ਤੇ ਰਾਜਸਥਾਨ ਤੋਂ ਕਾਫੀ ਦੂਰੋਂ ਦੂਰੋਂ ਇਸ ਵਾਰ ਜਿਹੜੇ ਘੋੜੇ ਸਾਡੇ ਕੋਲੇ ਆ ਰਹੇ ਹੈ। ਉਮੀਦ ਅਸੀਂ ਕਰਦੇ ਹਾਂ ਜੀ ਕਿ ਮਤਲਬ 100 ਤੋਂ ਉੱਪਰ ਉੱਪਰ ਜਿਹੜੇ ਸਾਡੇ ਕੋਲੇ ਚੰਗੀ ਕੁਆਲਿਟੀ ਦੇ ਘੋੜੇ, ਕੱਲੀ ਗਿਣਤੀ ਵਧਾਉਣ ਵਾਲੇ ਨਹੀਂ, ਜਿਹੜੇ ਚੰਗੀ ਕੁਆਲਿਟੀ ਦੇ ਆਪਸ ਵਿੱਚ ਬੜੀ ਨੇੜੇ ਦੀ ਟੱਕਰ ਦੇਣ ਵਾਲੇ ਘੋੜੇ ਆ ਜਿਹੜੇ, ਉਹ 100 ਦੇ ਕਰੀਬ ਅਸੀਂ ਘੋੜੇ ਆਉਣ ਦੀ ਉਮੀਦ ਕਰਦੇ ਹਾਂ।
ਹਾਂਜੀ। ਠੀਕ ਹੈ ਜੀ। ਡਾਕਟਰ ਸਾਹਿਬ, ਇਹ ਜਿਹੜਾ ਆਪਣਾ ਇਵੈਂਟ ਰੱਖਿਆ ਗਿਆ ਜੀ ਰੇਵਲ ਚਾਲ ਦਾ ਜੀ, ਇਹ ਆਪਣਾ 1 ਤਰੀਕ ਦਾ ਜੀ, ਪਹਿਲੇ ਦਿਨ ਦਾ?
ਇਹ 1 ਤਰੀਕ ਨੂੰ ਰੱਖਿਆ ਗਿਆ ਜੀ। ਇਹ ਸਵੇਰ ਮਤਲਬ 10 ਵਜੇ ਐਂਟਰੀਆਂ ਸਾਡੀਆਂ ਸ਼ੁਰੂ ਹੋ ਜਾਣਗੀਆਂ ਜੀ ਤੇ ਇਹ 11 ਵਜੇ ਜਿਹੜਾ ਇਹ ਸਟਾਰਟ ਕਰ ਦਿੱਤਾ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਦੇ ਚ ਮੈਂ ਹੱਥ ਜੋੜ ਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਵਾਰ ਅਸੀਂ ਟਾਈਮ ਲਈ ਕਾਫੀ ਜ਼ਿਆਦਾ ਮਤਲਬ ਸਖਤ ਹੈ ਜੀ, ਕਿ ਜਿਹੜਾ ਵੀ ਅਸੀਂ ਚਾਹੇ ਉਹ ਰਿੰਗ ਸ਼ੋਅ ਦਾ ਟਾਈਮ ਹੈ, ਚਾਹੇ ਉਹ ਦੌੜਾਂ ਦਾ ਟਾਈਮ ਹੈ, ਜਿਹੜਾ ਟਾਈਮ ਦੇਵਾਂਗੇ ਅਸੀਂ ਉਸ ਟਾਈਮ ਤੇ ਕੰਪੀਟੀਸ਼ਨ ਸ਼ੁਰੂ ਕਰ ਦੇਣਾ। ਇਹ ਨਾ ਹੋਵੇ ਵੀ ਕੋਈ ਭਰਾ ਲੇਟ ਹੋ ਜੇ ਤੇ ਬਾਅਦ ਚ ਸਾਡੇ ਨਾਲ ਗਿਲਾ ਕਰੇ ਕਿ ਯਾਰ ਮੈਂ ਆਇਆ ਸੀ ਤੇ ਮੈਨੂੰ ਤੁਸੀਂ ਐਂਟਰ ਨਹੀਂ ਕਰਨ ਦਿੱਤਾ।
ਹਾਂਜੀ।
ਸਾਰੇ ਮਤਲਬ ਮੈਂ ਜਿਹੜੇ ਇਹ ਆਪਣਾ ਚੈਨਲ ਦੇਖਣ ਵਾਲੇ ਭਰਾ ਹੈ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਸਹੀ ਟਾਈਮ ਤੇ ਆਪਾਂ ਗੇਮਾਂ ਸ਼ੁਰੂ ਕਰਨੀਆਂ, ਸਹੀ ਟਾਈਮ ਤੇ ਆਪਾਂ ਸ਼ੋਅ ਸ਼ੁਰੂ ਕਰਨੇ ਆ ਤੇ ਸਾਰਿਆਂ ਨੇ ਸਹੀ ਟਾਈਮ ਤੇ ਪਹੁੰਚਣਾ। ਇਸ ਚੀਜ਼ ਦਾ ਸਾਨੂੰ ਬਾਅਦ ਦੇ ਵਿੱਚ ਲਾਂਭਾ ਨਾ ਦਿਓ ਜਾਂ ਸਾਡੇ ਨਾਲ ਕੋਈ ਗਿਲਾ ਨਾ ਕਰਿਓ ਕਿ ਯਾਰ ਅਸੀਂ ਲੇਟ ਹੋ ਗਏ ਸੀ ਤੇ ਸਾਨੂੰ ਤੁਸੀਂ ਉੱਥੇ ਹਿੱਸਾ ਲੈਣ ਦਾ ਮੌਕਾ ਨਹੀਂ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਵਿੱਚ ਆਪਣਾ ਜੀ ਜਿਹੜਾ ਐਂਟਰੀ ਫੀਸ ਦਾ ਕੀ ਸ਼ਡਿਊਲ ਰੱਖਿਆ ਗਿਆ ਜੀ?
ਜਿਹੜੀ ਚਾਲਬਾਜ਼ ਘੋੜਿਆਂ ਦਾ ਹੈਗਾ ਜੀ, ਉਹਦੇ ਚ 1000 ਰੁਪਏ ਐਨੀਮਲ ਦੀ ਐਂਟਰੀ ਰੱਖੀ ਗਈ ਹੈ ਜੀ।
ਹਾਂਜੀ।
ਜਿਹੜੇ ਰਿੰਗ ਦੇ ਵਿੱਚ ਸ਼ੋ ਐਨੀਮਲਸ ਹੈ ਜੀ, ਉਹਨਾਂ ਦੀ 2000 ਰੁਪਏ ਐਂਟਰੀ ਫੀਸ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਉਸ ਦਿਨ ਆ ਕੇ ਜਦੋਂ ਮਤਲਬ ਕੰਪੀਟੀਸ਼ਨ ਹੋਣ ਤੋਂ 1 ਘੰਟਾ ਪਹਿਲਾਂ ਤੱਕ ਜੀ ਕੋਈ ਵੀ ਆ ਕੇ ਆਪਦੀ ਐਂਟਰੀ ਕਰਵਾ ਸਕਦਾ।
ਤੇ ਐਂਟਰੀ ਉਸੇ ਦਿਨ ਆ ਕੇ ਕਰਵਾਉਣੀ ਪੈਣੀ ਹੈ ਜਾਂ ਆਪਾਂ? ਠੀਕ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਬਾਈ ਜੀ ਜਿਹੜਾ ਆਪਣਾ ਅਗਲੇ ਦਿਨ ਦਾ ਜੀ ਰੱਖਿਆ ਹੋਇਆ ਸੈਕੰਡ ਡੇ ਦਾ ਜੀ।
2 ਤਰੀਕ ਨੂੰ ਬਾਈ ਜੀ ਆਪਣਾ ਸਾਰੇ ਨੁਕਰੇ ਜਿਹੜੇ ਹੈਗੇ ਆ ਘੋੜਿਆਂ ਦਾ ਮੁਕਾਬਲਾ ਹੋਊਗਾ, ਜਿਹਦੇ ਵਿੱਚ ਦੁੱਧ ਦੰਦ ਵਛੇਰਾ ਵਛੇਰੀ।
ਸੌਰੀ, ਇੱਕ ਮੈਂ ਤੁਹਾਡਾ ਪੁਆਇੰਟ ਆਪਣਾ ਜੀ ਡਿਸਕਸ਼ਨ ਕਰਨ ਵਾਲਾ ਰਹਿ ਗਿਆ, ਜਿਹੜਾ ਫਸਟ ਡੇ ਦਾ ਰੱਖਿਆ ਗਿਆ ਜੀ ਆਪਣਾ, ਇੱਕ ਮੇਰਾ ਖਿਆਲ ਆਪਣਾ ਕੋਈ ਬਰੀਡ ਸੈਮੀਨਾਰ ਵੀ ਰੱਖਿਆ ਹੋਇਆ ਜੀ ਉਸ ਦਿਨ।
ਹਾਂਜੀ, ਆਪਾਂ ਜਿਹੜਾ 4 ਵਜੇ ਬਰੀਡ ਸੈਮੀਨਾਰ ਰੱਖਿਆ ਜੀ, ਜਿਹਦੇ ਵਿੱਚ ਆਪਾਂ ਘੋੜਿਆਂ ਬਾਰੇ ਡਿਸਕਸ਼ਨ ਕਰਾਂਗੇ ਕਿ ਘੋੜੇ, ਮਾਰਵਾੜੀ ਘੋੜਾ ਕੀ ਹੈ, ਨੁਕਰਾ ਘੋੜਾ ਕੀ ਹੈ ਤੇ ਇਹਨਾਂ ਘੋੜਿਆਂ ਨੂੰ ਰਿੰਗ ਦੇ ਵਿੱਚ ਕਿਵੇਂ ਜੱਜ ਕੀਤਾ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ
ਠੀਕ ਹੈ, ਉਸ ਚੀਜ਼ ਬਾਰੇ ਆਪਾਂ ਜਿਹੜੇ ਸਾਡੇ ਸੋਸਾਇਟੀ ਮੈਂਬਰਸ ਨੇ ਜਾਂ ਸਾਡੇ ਸੋਸਾਇਟੀ ਮੈਂਬਰਸ ਨਾਲ ਹੋਰ ਜੁੜੇ ਹੋਏ ਦੋਸਤ ਨੇ, ਉਹ ਅਸੀਂ ਚਾਹੁੰਦੇ ਹਾਂ ਕਿ ਉਹ ਸੈਮੀਨਾਰ ਆ ਕੇ ਅਟੈਂਡ ਕਰਨ ਤੇ ਉਹ ਸੈਮੀਨਾਰ ਦੇ ਵਿੱਚ ਆਪਾਂ ਇਹ ਚੀਜ਼ਾਂ ਡਿਸਕਸ ਕਰਾਂਗੇ ਕਿ ਘੋੜੇ ਦੀ ਕੀ ਕਨਫਰਮੇਸ਼ਨ ਹੁੰਦੀ ਹੈ, ਕੀ ਘੋੜੇ ਦੇ ਬਰੀਡ ਸਟੈਂਡਰਡਸ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਉਹਨਾਂ ਨੂੰ ਆਪਾਂ ਪੂਰੀ ਬਰੀਕੀ ਨਾਲ ਡਿਸਕਸ ਕਰਕੇ ਸਾਰੇ ਭਰਾਵਾਂ ਨਾਲ ਉਹ ਚੀਜ਼ ਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਰੇ ਭਰਾਵਾਂ ਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਠੀਕ ਹੈ ਜੀ। ਹਾਂਜੀ, ਤਾਂ ਕਿ ਕਈ ਵਾਰ ਕੀ ਹੁੰਦਾ ਜੀ ਵਕੀਲ ਸਾਹਿਬ ਵੀ ਆਪਣੇ ਜਿੰਨੇ ਭਰਾ ਪਾਰਟੀਸਪੈਂਟ ਆਉਂਦੇ ਆ ਹਨਾ ਜੀ ਜਾਨਵਰ ਲੈ ਕੇ ਜੀ ਰਿੰਗ ਦੇ ਵਿੱਚ, ਉਹਨਾਂ ਨੂੰ ਬਹੁਤ ਸਾਰੇ ਡਾਊਟ ਹੁੰਦੇ ਆ ਜੀ।
ਹਾਂਜੀ ਹਾਂਜੀ,
ਸੋ ਇੱਕ ਇਹ ਬੜਾ ਨਵਾਂ ਵਧੀਆ ਉਪਰਾਲਾ ਜੀ, ਇਹਦੇ ਨਾਲ ਜੇ ਕੋਈ ਚਾਹੇ ਤਾਂ ਉਸ ਚੀਜ਼ ਨੂੰ ਪਹਿਲੇ ਦਿਨ ਜੁਆਇਨ ਕਰਕੇ ਆਪਦੇ ਡਾਊਟਸ ਉਹਨੂੰ ਕਲੀਅਰ ਹੋ ਜਾਣਗੇ ਜੀ, ਪਤਾ ਲੱਗ ਜੂ।
ਕਲੀਅਰ ਕਰ ਸਕਦਾ ਹੈ ਜੀ, ਜਾਂ ਉਹਨੂੰ ਇਹ ਚੀਜ਼ਾਂ ਫੰਡੇ ਕਲੀਅਰ ਹੋ ਜਾਣਗੇ ਜੀ ਕਿ ਜਿਹੜਾ ਘੋੜਾ ਹੈ ਉਹਨੂੰ ਕਿਹੜੇ-ਕਿਹੜੇ ਪੁਆਇੰਟਾਂ ਨੂੰ ਦੇ ਨਾਲ ਜੱਜ ਕੀਤਾ ਜਾਂਦਾ ਹੈ ਜੀ, ਕਿਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਜੀ ਇੱਕ ਸ਼ੋਅ ਜੇਤੂ ਘੋੜੇ ਲਈ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹਦੇ ਨਾਲ ਫਿਰ ਨਵੇਂ ਬੰਦਿਆਂ ਨੂੰ ਵੀ ਸਪੋਰਟ ਮਿਲਦੀ ਹੈ ਜੀ, ਪਤਾ ਲੱਗ ਨੌਲੇਜ ਮਿਲ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਸੈਕੰਡ ਡੇ ਦਾ ਕਹਿੰਦੇ ਹੋ ਜੀ, 2 ਤਰੀਕ ਦਾ ਆਪਣਾ ਪ੍ਰੋਗਰਾਮ ਰੱਖਿਆ ਗਿਆ ਜੀ।
2 ਤਰੀਕ ਦਾ ਪ੍ਰੋਗਰਾਮ ਹੈ ਜੀ। ਸਵੇਰ ਆਪਾਂ ਪਹਿਲਾਂ ਦੁੱਧ ਦੰਦ ਬੱਚਿਆਂ ਦੇ ਕੰਪੀਟੀਸ਼ਨ ਹੋਣਗੇ ਜੀ, ਪਹਿਲਾਂ ਵਛੇਰੀ ਦਾ, ਫਿਰ ਵਛੇਰੇ ਦਾ ਜੀ।
ਹਾਂਜੀ
ਉਸ ਤੋਂ ਬਾਅਦ ਜਿਹੜਾ ਹੈਗਾ ਦੋ ਦੰਦ ਦਾ ਆਫਟਰ ਲੰਚ ਜਿਹੜਾ ਹੋਊਗਾ ਜੀ, ਪਹਿਲਾਂ ਵਛੇਰੀ ਦਾ, ਫਿਰ ਦੋ ਦੰਦ ਵਛੇਰੇ ਦਾ। 2 ਤਰੀਕ ਹੈ ਜਿਹੜੀ ਜੀ, ਉਹ ਚਾਰੋਂ ਰਿੰਗ ਆ ਉਸ ਦਿਨ ਜਿਹੜੇ ਉਹ ਨੁਕਰੇ ਘੋੜੇ ਬੱਚਿਆਂ ਦੇ ਹੋਣਗੇ ਜੀ।
ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ 3 ਤਰੀਕ ਹੈ ਜਿਹੜੀ ਜੀ, ਉਸ ਦਿਨ ਸਵੇਰ ਪਹਿਲਾਂ ਮਾਰਵਾੜੀ ਵਛੇਰੀ ਦਾ ਜੀ, ਫਿਰ ਮਾਰਵਾੜੀ ਦੁੱਧ ਦੰਦ ਵਛੇਰੇ ਦਾ ਜੀ, ਫਿਰ ਦੋ ਦੰਦ ਵਛੇਰੀ ਦਾ ਜੀ, ਫਿਰ ਦੋ ਦੰਦ ਵਛੇਰੇ ਦਾ ਜੀ।
ਹਾਂਜੀ, ਠੀਕ ਹੈ।
3 ਤਰੀਕ ਹੈ ਜਿਹੜੀ, ਉਹ ਸਾਰੀ ਮਾਰਵਾੜੀ ਦੇ ਮੁਕਾਬਲੇ ਹੋਣਗੇ ਜੀ। ਉਸ ਤੋਂ ਬਾਅਦ 4 ਤਰੀਕ ਨੂੰ ਜੀ ਜਿਹੜਾ ਸਵੇਰ ਨੁਕਰੀ ਘੋੜੀ ਦਾ ਜੀ, ਉਸ ਤੋਂ ਬਾਅਦ ਮਾਰਵਾੜੀ ਘੋੜੀ ਦਾ ਜੀ, ਫਿਰ ਨੁਕਰੇ ਘੋੜੇ ਦਾ ਜੀ, ਤੇ ਉਸ ਤੋਂ ਬਾਅਦ ਜਿਹੜਾ ਮਾਰਵਾੜੀ ਘੋੜੇ ਦਾ, ਤੇ ਉਸ ਤੋਂ ਬਾਅਦ ਜਿਹੜੇ ਦੋ ਰਿੰਗ ਹੋਣਗੇ ਜੀ, ਜਿਹੜੇ ਜੇਤੂਆਂ ਦੇ ਵਿੱਚੋਂ ਆਪਾਂ ਚੈਂਪੀਅਨ ਆਫ ਚੈਂਪੀਅਨ ਕੱਢਦੇ ਹਾਂ ਜੀ ਜਾਂ best animal of the show ਕੱਢਦੇ ਹਾਂ ਜੀ, ਉਹ ਨੁਕਰਿਆਂ ਦਾ ਤੇ ਮਾਰਵਾੜੀ ਦਾ ਅਲੱਗ-ਅਲੱਗ ਕੱਢਿਆ ਜਾਊਗਾ ਜੀ, ਤੇ ਫਿਰ ਉਸ ਤੋਂ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਊਗੀ।
ਹਾਂਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀ ਐਂਟਰੀ ਫੀਸ ਰੱਖੀ ਹੈ, ਜਿਵੇਂ ਤੁਸੀਂ ਰੇਵਲ ਚਾਲ ਦੇ ਵਿੱਚ ਦੱਸੀ ਉਹ 1000 ਰੁਪਏ ਐਂਟਰੀ ਫੀਸ ਆ, ਤੇ ਜਿਹੜੀ ਆ ਰਿੰਗ ਸ਼ੋਅ ਦੀ ਆ ਇਹਦੀ ਐਂਟਰੀ ਫੀਸ ਕਿੰਨੀ ਰੱਖੀ ਆ ਜੀ?
ਇਹਦੀ 2000 ਰੁਪਏ ਜੀ, 2000 ਰੁਪਏ ਸਾਰੇ ਰਿੰਗਾਂ ਦੀ ਜੀ 2000।
ਇਹਦੀ ਸਾਰੇ ਰਿੰਗਾਂ ਦੀ? ਠੀਕ ਹੈ ਜੀ, ਠੀਕ ਹੈ ਜੀ।
ਤੇ ਉਹਦੇ ਵਿੱਚ ਇੱਕ ਹੋਰ ਵੀ ਅਸੀਂ ਹੈ ਜੀ, ਜਿਹੜੇ ਕੋਈ ਦੋਸਤ ਆਪਦੇ ਐਨੀਮਲਸ ਨੂੰ, ਘੋੜੇ ਘੋੜੀ ਨੂੰ ਡਿਸਪਲੇ ਕਰਨਾ ਚਾਹੁੰਦੇ ਆ ਜੀ, ਉਹ ਡਿਸਪਲੇ ਵਾਸਤੇ ਅਸੀਂ 3 ਤਰੀਕ ਤੇ 4 ਤਰੀਕ ਰੱਖੀ ਹੈ ਜੀ।
ਹਾਂਜੀ, ਠੀਕ ਹੈ ਜੀ।
ਉਹ ਲੰਚ ਟਾਈਮ ਦੇ ਵਿੱਚ ਜਿਹੜਾ ਹੈਗਾ ਉਹ ਡਿਸਪਲੇ ਦਾ ਟਾਈਮ ਰੱਖਿਆ ਜਾਊਗਾ 2 ਘੰਟੇ। ਉਹਦੇ ਵਿੱਚ ਜਿਹੜਾ ਵੀ ਕੋਈ ਆਪਦੇ ਘੋੜੇ ਘੋੜੀ ਨੂੰ ਡਿਸਪਲੇ ਕਰਨਾ ਚਾਹੁੰਦਾ, ਉਹਦੇ ਵਿੱਚ ਜਿਹੜੇ ਸਾਡੇ ਸੋਸਾਇਟੀ ਮੈਂਬਰਸ ਨੇ ਜੀ, ਜਿੰਨੇ ਵੀ ਸਾਡੇ ਸੋਸਾਇਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਫ੍ਰੀ ਆਫ ਕਾਸਟ ਹੈ ਜੀ, ਉਹਨਾਂ ਨੂੰ ਕੋਈ ਡਿਸਪਲੇ ਫੀਸ ਨਹੀਂ ਚਾਰਜ ਕੀਤੀ ਜਾਊਗੀ।
ਹਾਂਜੀ, ਠੀਕ ਹੈ ਜੀ।
ਜਿਹੜਾ ਕੋਈ ਸੱਜਣ ਦੂਰੋਂ, ਮਤਲਬ ਸਾਡੀ ਸੋਸਾਇਟੀ ਨਾਲ ਨਹੀਂ ਜੁੜਿਆ ਹੋਇਆ, ਉਹ ਡਿਸਪਲੇ ਕਰਨਾ ਚਾਹੁੰਦਾ ਹੈ ਜੀ, ਉਹਦੇ ਲਈ 5000 ਰੁਪਏ ਡਿਸਪਲੇ ਫੀਸ ਰੱਖੀ ਗਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਆਪਣਾ ਵੱਖਰਾ ਕੀ ਹੋ ਰਿਹਾ ਜੀ? ਜਿਵੇਂ ਡਿਸਪਲੇ ਰਿੰਗ ਦੇ ਵਿੱਚ ਹੋਰ ਆਪਾਂ ਸ਼ੋਜ਼ ਦੇਖਦੇ ਹਾਂ ਜੀ, ਕਿਉਂਕਿ ਇਹ ਵੀ ਇੱਕ ਜ਼ਿਆਦਾ ਸਪੋਰਟਿੰਗ ਪੁਆਇੰਟ ਹੁੰਦਾ ਜੀ ਸ਼ੋਅ ਦੇ ਵਿੱਚ, ਜਿੱਦਾਂ ਆਪਣੇ ਰਿੰਗ ਹੁੰਦੇ ਆ ਜੀ, ਉਸੇ ਤਰ੍ਹਾਂ ਇਹਦਾ ਵੀ ਇੱਕ ਵੱਖਰਾ ਮਾਹੌਲ ਹੁੰਦਾ ਜੀ, ਡਿਸਪਲੇ ਰਿੰਗ ਹੁੰਦਾ ਜੀ ਜਾਨਵਰਾਂ ਦਾ।
ਇਹਦੇ ਵਿੱਚ ਦੇਖੋ ਜੀ, ਵੱਖਰਾ ਤਾਂ ਮੈਂ ਵੀਰ ਜੀ ਇਹੀ ਹੈ ਕਿ ਜਿਹੜਾ ਵੀ ਐਨੀਮਲ ਡਿਸਪਲੇ ਹੋਊਗਾ, ਉਹਦਾ ਪੂਰਾ ਬਾਇਓਡਾਟਾ ਅਨਾਉਂਸ ਕੀਤਾ ਜਾਊਗਾ ਕਿ ਇਹਦਾ ਮਾਂ ਕੌਣ ਹੈ, ਬਾਪ ਕੌਣ ਹੈ, ਇਹਦਾ ਮਾਲਕ ਕੌਣ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਟਰੋਫੀ ਨਾਲ ਸਨਮਾਨਿਤ ਕੀਤਾ ਜਾਊਗਾ ਜੀ।
ਹਾਂਜੀ।
ਠੀਕ ਹੈ, ਤੇ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਤੇ ਬਾਕੀ ਤਾਂ ਵੇਖੋ ਸਾਰੇ ਘੋੜੇ ਬਹੁਤ ਜ਼ਿਆਦਾ ਚੰਗੇ ਹੈ ਜੀ।
ਹਾਂਜੀ।
ਬਾਕੀ ਅਸੀਂ ਇੱਕ ਵਾਰ ਸਾਡੀ ਇੱਕ ਇਹ ਵੀ ਕੋਸ਼ਿਸ਼ ਹੈ ਜੀ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਬੱਚੇ ਦੇਣ ਵਾਲੇ ਜਿਹੜੇ ਘੋੜੇ ਹੈ ਜੀ, ਵੀ ਉਹ ਇੱਕ ਕਿਸੇ ਘੋੜੇ ਨੂੰ ਅਸੀਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਵੀ ਦੇਵਾਂਗੇ ਜੀ।
ਹਾਂਜੀ। ਠੀਕ ਹੈ ਜੀ।
ਜੇ ਮਤਲਬ ਉਹ ਜਿਵੇਂ ਜਿਹੜੇ ਘੋੜੇ ਡਿਸਪਲੇ ਲਈ ਆਉਣਗੇ, ਉਹਨਾਂ ਘੋੜਿਆਂ ਦੇ ਵਿੱਚੋਂ ਜਿਹੜਾ ਬੈਸਟ ਘੋੜਾ ਹੋਊਗਾ ਜੀ, ਉਹਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇਵਾਂਗੇ।
ਹਾਂਜੀ। ਹਾਂਜੀ। ਇੱਕ ਜੀ ਜਿਵੇਂ ਹਰ ਵਾਰ ਆਪਣੇ ਇਸ ਫਰੀਦਕੋਟ ਵਾਲੇ ਸ਼ੋਅ ਦੀ ਜਿਹੜੀ ਵੱਖਰੀ ਹੁੰਦੀ ਹੈ, ਜਿਹੜੀ ਦੂਜੇ ਸ਼ੋਆਂ ਨਾਲੋਂ ਹਟ ਕੇ ਹੁੰਦੀ ਹੈ ਇਹ ਚੀਜ਼, ਪਹਿਲਾਂ ਵੀ ਅਸੀਂ ਦੇਖਦੇ ਰਹਿੰਦੇ ਹਾਂ ਵੀ ਇੱਥੇ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਆ ਜੀ, ਉਹਦਾ ਜ਼ਿਆਦਾ ਧਿਆਨ ਦਿੱਤਾ ਗਿਆ ਤਾਂ ਕਿ ਜਿਹੜਾ ਆਪਣੇ ਪਾਰਟੀਸਪੈਂਟ ਜਿੰਨੇ ਵੀ ਆਉਂਦੇ ਆ, ਨਵੇਂ ਘੋੜਾ ਪਾਲਕ ਵੀਰ ਆ, ਉਹਨਾਂ ਦਾ ਇਸ ਪਾਸੇ ਇੰਟਰਸਟ ਵਧੇ, ਹਨਾ ਜੀ। ਇਸ ਵਾਰ ਕੀ ਵੱਖਰਾ ਕਰਨ ਜਾ ਰਹੇ ਹੋ ਜਿਹੜਾ ਤੁਸੀਂ?
ਬਾਈ ਜੀ, ਪਹਿਲੀ ਗੱਲ ਤਾਂ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਫਰੀਦਕੋਟ ਹੀ ਇੱਕ ਇਹੋ ਜਿਹਾ ਪ੍ਰਾਈਵੇਟ ਸ਼ੋਅ ਹੈ ਜੀ, ਜਿਹਦੇ ਵਿੱਚ ਇਸ ਤੋਂ ਪਹਿਲਾਂ ਪੰਜਾਂ ਸ਼ੋਆਂ ਦੇ ਵਿੱਚ 10 ਜੇਤੂਆਂ ਨੂੰ ਇਨਾਮ ਦਿੱਤੇ ਗਏ।
ਠੀਕ ਹੈ ਜੀ।
ਪਹਿਲੇ ਨੰਬਰ ਤੋਂ ਲੈ ਕੇ 10ਵੇਂ ਨੰਬਰ ਤੱਕ ਆਉਣ ਵਾਲੇ ਜੇਤੂ ਨੂੰ ਇਨਾਮ ਦਿੱਤਾ ਜਾਂਦਾ ਹੈ ਜੀ।
ਹਾਂਜੀ।
ਉਸੇ ਰੀਤ ਨੂੰ ਚਾਲੂ ਰੱਖਦੇ ਅਸੀਂ ਇਸ ਵਾਰ ਵੀ 10 ਜੇਤੂਆਂ ਨੂੰ ਇਨਾਮ ਦੇਵਾਂਗੇ ਜੀ। ਪਰ ਇਸ ਵਾਰ ਅਸੀਂ ਥੋੜੀ ਜਿਹੀ ਤਬਦੀਲੀ ਕੀਤੀ ਹੈ ਜੀ। ਜਿਹੜਾ ਪਹਿਲੇ ਨੰਬਰ ਤੇ ਨੁਕਰਾ ਘੋੜਾ ਘੋੜੀ ਤੇ ਮਾਰਵਾੜੀ ਘੋੜਾ ਘੋੜੀ ਹੋਣਗੇ ਜੀ, ਉਹਨਾਂ ਨੂੰ ਅਸੀਂ ਐਤਕੀ ਬਾਈਕ ਦੇ ਰਹੇ ਹਾਂ ਜੀ, ਮੋਟਰਸਾਈਕਲ ਇਨਾਮ ਵਿੱਚ ਦੇਵਾਂਗੇ ਜੀ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਜਿਵੇਂ ਦੋ ਦੰਦ ਤੇ ਮਿਲਕ ਟੀਥ ਹੈ, ਉਹਨਾਂ ਨੂੰ ਸੇਮ ਉਸੇ ਤਰ੍ਹਾਂ ਹੀ ਜੀ, ਜਿਵੇਂ ਪਹਿਲਾਂ ਕੈਸ਼ ਪ੍ਰਾਈਜ਼ ਹੁੰਦੇ ਸੀ, ਵਧੀਆ ਕੈਸ਼ ਪ੍ਰਾਈਜ਼ ਜੀ, ਜਿਵੇਂ ਪਹਿਲਾਂ ਦਿੰਦੇ ਸੀ ਉਵੇਂ ਹੀ ਦੇਵਾਂਗੇ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਿਹੜਾ ਸਾਰੇ ਜੇਤੂਆਂ ਦੇ ਵਿੱਚੋਂ ਆਪਾਂ ਬੈਸਟ ਐਨੀਮਲ ਕੱਢਦੇ ਹਾਂ ਜੀ, ਅੱਗੇ ਅਸੀਂ ਮਗਰਲੇ ਪੰਜ ਸ਼ੋਆਂ ਦੇ ਵਿੱਚ ਹਰ ਵਾਰ ਅਸੀਂ ਲੱਖ ਰੁਪਏ ਵਾਲਾ ਮੋਟਰਸਾਈਕਲ ਉਹਨੂੰ ਦਿੰਦੇ ਹੁੰਦੇ ਸੀ ਜੀ।
ਹਾਂਜੀ।
ਇਸ ਵਾਰ ਸਾਰੇ ਸੁਸਾਇਟੀ ਮੈਂਬਰਸ ਨੇ ਸਹਿਯੋਗ ਕਰਕੇ, ਮਿਹਨਤ ਕਰਕੇ, ਹਿੰਮਤ ਕਰਕੇ ਜੀ, ਹੌਸਲਾ ਅਫਜ਼ਾਈ ਸਾਰਿਆਂ ਦੀ ਵੱਧ ਕਰਨ ਦਾ ਸੋਚਿਆ ਜੀ। ਤੇ ਇਸ ਵਾਰ ਅਸੀਂ ਅਲਟੋ ਕਾਰਾਂ ਜੀ, ਦੋ ਅਲਟੋ ਕਾਰਾਂ ਅਸੀਂ ਦੇਣ ਜਾ ਰਹੇ ਹਾਂ, ਇੱਕ ਨੁਕਰੇ ਬੈਸਟ ਐਨੀਮਲ ਨੂੰ ਜੀ, ਇੱਕ ਮਾਰਵਾੜੀ ਬੈਸਟ ਐਨੀਮਲ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਆਪਾਂ ਹੋਰਾਂ ਸ਼ੋਆਂ ਦੇ ਵਿੱਚ ਹਰ ਵਾਰ ਇਹ ਸ਼ਡਿਊਲ ਹੁੰਦਾ ਜੀ ਹਰ ਇੱਕ ਸ਼ੋਅ ਦਾ, ਇਹ ਵੀ ਪੁਆਇੰਟ ਤੁਸੀਂ ਕਲੀਅਰ ਕਰ ਦਿਓ ਵੀ ਜਿਹੜਾ ਚੈਂਪੀਅਨਸ਼ਿਪ ਦੇ ਵਿੱਚ ਰਿੰਗ ਦੇ ਵਿੱਚ ਜਾਨਵਰ ਨੇ ਆਉਣਾ ਹੁੰਦਾ, ਜਿਹੜਾ ਜਿੱਤੇ ਹੋਇਆ ਹੁੰਦਾ ਜੀ, ਉਹਨੂੰ ਜਿਹੜਾ ਪਾਰਟੀਸਪੇਟ ਕਰਨਾ ਜ਼ਰੂਰੀ ਆ, ਲਾਜ਼ਮੀ ਹੈ ਜੀ?
ਉਹ ਬਿਲਕੁਲ ਜ਼ਰੂਰੀ ਹੈ ਜੀ। ਵੇਖੋ, ਇੱਕ ਮੈਂ ਅੱਗੇ ਵੀ ਅਸੀਂ ਹਮੇਸ਼ਾ ਕਰਦੇ ਹਾਂ ਤੇ ਇਸ ਵਾਰ ਵੀ ਅਸੀਂ ਬੜੀ ਸਖਤੀ ਨਾਲ ਲਾਗੂ ਕਰ ਰਹੇ ਹਾਂ ਕਿ ਆਪਦੇ ਰਿੰਗ ਦਾ ਜਿੱਤਿਆ ਪਹਿਲੇ ਨੰਬਰ ਤੇ ਆਇਆ ਹੋਇਆ ਜਿਹੜਾ ਕੋਈ ਵੀ ਬੱਚਾ ਜਾਂ ਘੋੜਾ ਘੋੜੀ ਹੈ, ਉਹਨੂੰ ਪ੍ਰਾਈਜ਼ ਅਖੀਰਲੇ ਦਿਨ ਦਿੱਤਾ ਜਾਊਗਾ ਜੀ। ਜਿਹੜਾ ਉਹਦਾ ਕੈਸ਼ ਪ੍ਰਾਈਜ਼ ਹੈ, ਉਹਦੇ ਲਈ ਬੈਸਟ ਐਨੀਮਲ ਦਾ ਰਿੰਗ ਲੜਨਾ ਜ਼ਰੂਰੀ ਹੋਊਗਾ।
ਠੀਕ ਹੈ ਜੀ। ਜ਼ਰੂਰੀ ਹੈ ਜੀ।
ਜਿਹੜਾ ਨਹੀਂ ਲੜੂਗਾ, ਉਹਨੂੰ ਉਹਦਾ ਜਿਹੜਾ ਹੈਗਾ ਪ੍ਰਾਈਜ਼ ਨਹੀਂ ਦਿੱਤਾ ਜਾਊ ਤੇ ਉਹਨੂੰ ਡਿਸਕੁਆਲੀਫਾਈ ਕੀਤਾ ਜਾਊ, 3 ਸਾਲ ਲਈ ਉਹਨੂੰ ਬੈਨ ਕੀਤਾ ਜਾਊ। ਔਰ ਦੂਸਰੀ ਮੈਂ ਤੁਹਾਨੂੰ ਇੱਕ ਹੋਰ ਜਿਹੜੀ ਹੈਗੀ ਹੈ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਵੇਖੋ, ਜੇਤੂ ਜਿਹੜਾ ਹੁੰਦਾ ਪਹਿਲਾ ਨੰਬਰ ਸਿਰਫ ਇੱਕ ਜਣੇ ਦਾ ਹੀ ਆਉਣਾ ਹੁੰਦਾ ਜੀ, ਜਾਂ ਮੰਨ ਲਓ ਦੂਜਾ ਨੰਬਰ ਆਉਣਾ ਹੁੰਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਕਈ ਵਾਰੀ ਕਈ ਭਰਾ ਇਹੋ ਜਿਹੇ ਆ ਜਿਹੜੇ ਬਿਨਾਂ ਗੱਲ ਤੋਂ ਮਤਲਬ ਉੱਥੇ ਕਿਸੇ ਕਿਸਮ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਜਾਂ ਕੋਈ ਚੈਨਲ ਵਾਲਿਆਂ ਕੋਲੇ ਉਸ ਚੀਜ਼ ਬਾਰੇ ਨੈਗੇਟਿਵ ਗੱਲਾਂ ਕਰਦੇ ਆ ਜੀ।
ਹੂੰ। ਹਾਂਜੀ।
ਜਿਹੜਾ ਵੀ ਕੋਈ ਇਸ ਕਿਸਮ ਦੀ ਕੋਈ ਵੀ ਹਰਕਤ ਕਰੂਗਾ, ਉਹ ਸਾਡੀ ਐਤਕੀ ਪ੍ਰਧਾਨ ਜੀ ਦਾ ਤੇ ਜਿਹੜੀ ਸਾਡੀ ਐਗਜ਼ੈਕਟਿਵ ਕਮੇਟੀ ਹੈ ਸਾਰੀ ਦਾ ਇਹ ਫੈਸਲਾ ਹੈ ਜੀ ਕਿ ਉਸ ਬੰਦੇ ਨੂੰ 3 ਸਾਲ ਲਈ ਬੈਨ ਕੀਤਾ ਜਾਊਗਾ।
ਠੀਕ ਹੈ ਜੀ।
ਹਾਂ, ਇਸ ਚੀਜ਼ ਨੂੰ ਅਸੀਂ ਬੜੀ ਸਖਤੀ ਨਾਲ ਲਾਗੂ ਕਰਨ ਜਾ ਰਹੇ ਹਾਂ ਕਿ ਭਾਈ ਜੇ ਤਾਂ ਸਾਡੇ ਜੱਜਾਂ ਤੇ ਤੁਹਾਨੂੰ ਇਤਬਾਰ ਹੈ ਤਾਂ ਤੁਸੀਂ ਆਪਦੇ ਜਿਹੜੇ ਘੋੜੇ ਘੋੜੀਆਂ ਬੱਚੇ ਹੈ ਉਹ ਰਿੰਗ ਦੇ ਵਿੱਚ ਲੈ ਕੇ ਆਓ।
ਠੀਕ ਹੈ ਜੀ।
ਜੇ ਸਾਡੇ ਜੱਜਾਂ ਤੇ ਇਤਬਾਰ ਨਹੀਂ, ਬਾਅਦ ਦੇ ਵਿੱਚ ਉਹਨਾਂ ਦੇ ਖਿਲਾਫ ਬੋਲਣਾ ਤੁਸੀਂ ਜਾਂ ਸ਼ੋਅ ਆਰਗੇਨਾਈਜ਼ਰ ਦੇ ਖਿਲਾਫ ਬੋਲਣਾ, ਫਿਰ ਤੁਹਾਨੂੰ ਹੁਣੇ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਨਾ ਲੈ ਕੇ ਆਇਓ, ਨਹੀਂ ਤਾਂ ਤੁਹਾਨੂੰ 3 ਸਾਲ ਲਈ ਬੈਨ ਕੀਤਾ ਜਾਊ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਜੇ ਤੁਹਾਡੇ ਕਹਿਣ ਦਾ ਮਤਲਬ ਜੇ ਤੁਸੀਂ ਪਿਛਲੇ ਹੋਏ ਵੇ ਸ਼ੋਆਂ ਨੂੰ ਦੇਖ ਕੇ ਸੈਟੀਸਫਾਈਡ ਹੋ ਇਸ ਚੀਜ਼ ਲਈ, ਤਾਂ ਤੁਸੀਂ ਮੋਸਟ welcome ਆ ਤੁਹਾਡਾ, ਤੁਸੀਂ ਜਾਨਵਰ ਲੈ ਕੇ ਆਓ, ਪਾਰਟੀਸਪੇਟ ਕਰੋ, ਤੇ ਨਹੀਂ ਬਾਕੀ ਨਹੀਂ ਫਿਰ ਇਸ ਚੀਜ਼ ਨੂੰ ਇਗਨੋਰ ਕਰੋ ਪਹਿਲਾਂ ਹੀ, ਹਨਾ, ਜੇ ਕੋਈ ਕਿੰਤੂ ਪਰੰਤੂ ਵਾਲੀ ਗੱਲ ਲੱਗਦੀ।
ਹਾਂਜੀ ਹਾਂਜੀ, ਇਗਨੋਰ ਕਰੋ। ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਇਹਦੇ ਚ ਬਾਕੀ ਵਕੀਲ ਸਾਹਿਬ, ਜਿਵੇਂ ਆਪਣੇ ਭਰਾ ਚੈਨਲ ਵਾਲੇ ਅੱਜ ਬਹੁਤ ਸਪੋਰਟ ਕਰ ਰਹੇ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਹਨਾ ਜੀ, ਉਹਨਾਂ ਲਈ ਤੁਸੀਂ ਕੀ ਸਿਸਟਮ ਰੱਖਿਆ ਹੋਇਆ ਹੈ, ਕੋਈ ਲਾਈਵ ਦਾ, ਕੋਈ ਵੀਡੀਓ ਦਾ?
ਹਾਂਜੀ, ਲਾਈਵ ਦਾ ਸਿਸਟਮ ਇਹ ਰੱਖਿਆ ਹੋਇਆ ਜੀ ਵੀ ਜਿੰਨੇ ਵੀ ਆਪਣੇ ਚੈਨਲਾਂ ਵਾਲੇ ਭਰਾ ਹੈਗੇ ਆ, ਸਾਰਿਆਂ ਨੂੰ ਅਸੀਂ ਮਤਲਬ ਤਹਿ ਦਿਲੋਂ ਸੱਦਾ ਦਿੰਨੇ ਆ ਕਿ ਭਾਈ ਤੁਸੀਂ ਸਾਡੇ ਸਾਰਿਆਂ ਨੇ ਆਉਣਾ ਤੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਲਾਈਵ ਕਰਨ ਦੀ ਜਿਹੜੀ ਆ ਉਹ ਪਰਮਿਸ਼ਨ ਦਿੱਤੀ ਜਾਊਗੀ।
ਹਾਂਜੀ
ਉੱਥੇ ਜੇ ਨੈਟ ਵਗੈਰਾ ਦੀ ਕੋਈ ਪ੍ਰੋਬਲਮ ਹੋਊਗੀ, ਤੁਹਾਨੂੰ ਨੈਟ ਦਾ ਕਨੈਕਸ਼ਨ ਵੀ ਦਿੱਤਾ ਜਾਊਗਾ ਤੇ ਸਾਰੇ ਭਰਾ ਉੱਥੇ ਖੁੱਲ੍ਹ ਕੇ ਆਪਦੀ ਮਰਜ਼ੀ ਨਾਲ ਉਹ ਕਰ ਸਕਦੇ ਆ, ਲਾਈਵ ਕਰ ਸਕਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਵਕੀਲ ਸਾਹਿਬ, ਇੱਕ ਚੀਜ਼ ਆਪਾਂ ਹੋਰ ਦੇਖਦੇ ਹਾਂ ਜੀ, ਜਿੰਨੇ ਵੀ ਸ਼ੋਜ਼ ਆਉਂਦੇ ਆ, ਕਈ ਵਾਰ ਆਪਣੇ ਆਮ ਤੌਰ ਤੇ ਦੇਖਿਆ ਗਿਆ ਵੀ ਹੋਰਾਂ ਸਟੇਟਾਂ ਤੋਂ ਜਿਹੜੇ ਬੰਦੇ ਆਉਂਦੇ ਆ ਪਾਰਟੀਸਪੇਟ ਕਰਨ ਵਾਸਤੇ ਜੀ, ਉਹਨਾਂ ਨੂੰ ਪ੍ਰੋਬਲਮਜ਼ ਆਉਂਦੀਆਂ ਨੇ ਉੱਥੇ ਸਟੋਰੀ ਵਗੈਰਾ ਦੀ, ਜਾਂ ਕੋਈ ਉੱਥੇ ਜਾਨਵਰ ਇੱਕ ਦੋ ਦਿਨ ਪਹਿਲਾਂ ਆ ਕੇ ਰੱਖਣਾ ਉਹਨਾਂ ਨੇ, ਉਹਦੇ ਵਾਸਤੇ ਕੀ ਸਿਸਟਮ ਬਣਾਇਆ ਜੀ ਇਸ ਵਾਰ?
ਬਾਈ ਜੀ, ਅਸੀਂ ਉੱਥੇ ਲਗਭਗ ਜਿਹੜੇ ਹੈਗੇ ਆ ਬਾਹਰਲੀਆਂ ਸਟੇਟਾਂ ਤੋਂ ਚਾਹੇ ਕੋਈ ਆ ਰਹੇ ਹੈ, ਚਾਹੇ ਕੋਈ ਆਪਣਾ ਭਰਾ ਪੰਜਾਬ ਤੋਂ ਆ, ਨੇੜੇ ਤੋਂ ਆ, ਜਿਹੜਾ ਵੀ ਉੱਥੇ ਰਾਤ ਰੁਕਣੀ ਚਾਹੂਗਾ ਜੀ, ਉਹਨਾਂ ਲਈ ਉੱਥੇ ਬਕਾਇਦਾ ਰਹਿਣ ਦਾ ਇੰਤਜ਼ਾਮ ਕੀਤਾ ਜਾਊਗਾ ਜੀ।
ਹਾਂਜੀ
ਸਟੋਰੀਆਂ, ਜਿਹੜਾ ਆਦਮੀ 4 ਤੋਂ ਜ਼ਿਆਦਾ ਘੋੜੇ ਘੋੜੀਆਂ ਲੈ ਕੇ ਆਊਗਾ ਜੀ, ਉਹਨੂੰ ਸਟੋਰੀ ਅਲਾਟ ਕੀਤੀ ਜਾਊਗੀ ਜੀ।
ਹਾਂਜੀ
ਜਿਹੜਾ 2 ਐਨੀਮਲ ਲੈ ਕੇ ਆਊਗਾ ਜੀ, ਉਹਨੂੰ ਈਪੀ ਟੈਂਟ ਅਲਾਟ ਕੀਤਾ ਜਾਊਗਾ ਜੀ।
ਹਾਂਜੀ।
ਜਿਹੜਾ ਇੱਕ ਐਨੀਮਲ ਲੈ ਕੇ ਆਉਣ ਵਾਲਾ ਜੀ, ਉਹਨੂੰ ਜਿਹੜਾ ਸਿੰਪਲ ਛਪਰਾ ਹੁੰਦਾ ਟੈਂਟ, ਉਹ ਅਲਾਟ ਕੀਤੇ ਜਾਣਗੇ ਜੀ।
ਠੀਕ ਹੈ ਜੀ।
ਨਾਲ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕੀਤਾ ਜਾਊਗਾ ਜੀ।
ਹਾਂਜੀ
ਉਹਨਾਂ ਦਾ ਸੋਸਾਇਟੀ ਵੱਲੋਂ ਫੂਡ ਦਾ ਇੰਤਜ਼ਾਮ ਹੈ ਜੀ, ਜਿਹੜਾ ਉਹਨਾਂ ਦਾ ਬ੍ਰੇਕਫਾਸਟ, ਲੰਚ, ਡਿਨਰ ਦਾ ਇੰਤਜ਼ਾਮ ਕੀਤਾ ਜਾਊਗਾ ਜੀ। ਉਹਨਾਂ ਨੂੰ ਉੱਥੇ ਲਾਈਟ ਦੀ ਵਿਵਸਥਾ ਕਰਕੇ ਦਿੱਤੀ ਜਾਊਗੀ ਜੀ। ਉਹ ਸਾਰੀਆਂ ਜ਼ਿੰਮੇਵਾਰੀਆਂ ਸੋਸਾਇਟੀ ਦੀਆਂ ਹੋਣਗੀਆਂ ਜੀ। ਜਿਹੜੀ ਡਾਕਟਰੀ ਸਹੂਲਤ ਹੈ ਜੀ, ਜੇ ਕਿਸੇ ਦੇ ਜਾਨਵਰ ਨੂੰ ਕੋਈ ਪ੍ਰੋਬਲਮ ਹੈ ਜਾਂ ਆਦਮੀ ਨੂੰ ਵੀ ਕੋਈ ਛੋਟੀ ਮੋਟੀ ਕੋਈ ਕਈ ਵਾਰੀ ਕੋਈ ਤਕਲੀਫ ਹੁੰਦੀ ਹੈ, ਕੋਈ ਸਿਰ ਦੁਖਦਾ, ਪੇਟ ਦੁਖਦਾ ਜਾਂ ਇਹੋ ਜਿਹੀਆਂ ਛੋਟੀਆਂ ਹੁੰਦਾ, ਉਹਦੇ ਲਈ ਫ੍ਰੀ ਆਫ ਕਾਸਟ ਉੱਥੇ ਸਾਡੇ ਡਾਕਟਰ ਸਾਹਿਬਾਨ ਹੋਣਗੇ ਜਿਹੜੇ ਉਹਨਾਂ ਦੀ ਉੱਥੇ ਸੇਵਾ ਕਰਨਗੇ।
ਹਾਂਜੀ। ਠੀਕ ਹੈ ਜੀ। ਚਾਹੇ ਕੋਈ ਜਾਨਵਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਚਾਹੇ ਜਾਂ ਕੋਈ ਉਹਦੇ ਜਿਹੜੇ ਓਨਰ ਨੂੰ।
ਹਾਂਜੀ, ਜਾਂ ਜਾਨਵਰ ਨਾਲ ਸੰਬੰਧਿਤ ਕੋਈ ਵੀ ਜਿਹੜਾ ਉਹਦਾ ਮਾਲਕ ਹੈ ਜਾਂ ਉਹਦਾ ਕੋਈ ਘੋੜਾ ਸੰਭਾਲਣ ਵਾਲਾ ਹੈ ਜੀ, ਜੇ ਕਿਸੇ ਨੂੰ ਵੀ ਆਉਂਦੀ ਹੈ, ਉਹ ਅਸੀਂ ਉਹਦੀ ਪੂਰੀ ਕੇਅਰ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਵਕੀਲ ਸਾਹਿਬ, ਲਾਸਟ ਦੇ ਵਿੱਚ ਇੱਕ ਦੋ ਜਿਹੜੇ ਆਪਣੇ ਮੇਰੇ ਡਾਊਟ ਨੇ ਜੀ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕੁਝ ਸ਼ੋਆਂ ਦੇ ਵਿੱਚ ਵੀ ਨੋਟ ਕੀਤਾ ਤੇ ਬਾਕੀ ਆਮ ਵੀ ਰੁਝਾਨ ਆਪਣਾ ਜਿਹੜਾ ਅੱਜ ਕੱਲ ਜਿੰਨੇ ਵੀ ਘੋੜਾ ਪਾਲਕ ਵੀਰ ਨੇ, ਥੋੜਾ ਜਿਹਾ ਨੁਕਰੇ ਤੋਂ ਹਟ ਕੇ ਮਾਰਵਾੜੀ ਵੱਲ ਜ਼ਿਆਦਾ ਧਿਆਨ ਹੋਇਆ ਹੋਇਆ ਹਨਾ ਜੀ?
ਹਾਂਜੀ।
ਉਹਦੇ 'ਚ ਤੁਸੀਂ ਜਿਵੇਂ ਮੰਨ ਲਓ ਮੇਨ ਪੰਜਾਬ ਦੀ ਜਿਹੜੀ ਬਰੀਡ ਆਪਣੀ ਨੁਕਰਾ ਮੰਨੀ ਗਈ ਹੈ ਹਨਾ ਜੀ, ਤੇ ਇਹਦੇ ਜਿਹੜਾ ਆਪਣਾ ਇਹ ਇਸ ਵਾਰ ਦਾ ਸ਼ੋਅ ਆ ਜੀ, ਇਹਦੇ 'ਚ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਦੋਨੇ ਬਰੀਡਸ ਨੂੰ, ਤੁਹਾਡਾ ਕੀ ਵਿਚਾਰ ਹੈ ਜੀ ਇਹਦੇ ਬਾਰੇ?
ਬਾਈ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ ਔਰ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਤੋਂ ਪਹਿਲਾਂ ਫਰੀਦਕੋਟ ਨੇ ਜਿਹੜੇ 5 ਸ਼ੋਅ ਕੀਤੇ ਹੈ ਜੀ, ਪੰਜਾਂ ਸ਼ੋਆਂ ਦੇ ਵਿੱਚ ਅਸੀਂ ਨੁਕਰਾ ਔਰ ਮਾਰਵਾੜੀ ਨੂੰ ਬਿਲਕੁਲ ਬਰਾਬਰ ਰੱਖਿਆ ਜੀ।
ਹਾਂਜੀ। ਠੀਕ ਹੈ ਜੀ।
ਜੋ ਕੈਸ਼ ਪ੍ਰਾਈਜ਼ ਨੁਕਰੇ ਨੂੰ ਦਿੱਤਾ ਜਾਂਦਾ ਹੈ, ਉਹੀ ਮਾਰਵਾੜੀ ਨੂੰ ਦਿੱਤਾ ਜਾਂਦਾ ਹੈ ਜੀ।
ਹਾਂਜੀ।
ਬੈਸਟ ਐਨੀਮਲ ਜੋ ਜਿਹੜੇ ਰੇਟ ਕੀਮਤ ਦਾ ਮੋਟਰਸਾਈਕਲ ਮਾਰਵਾੜੀ ਨੂੰ ਦਿੱਤਾ ਜਾਂਦਾ ਜੀ, ਉਹੀ ਨੁਕਰੇ ਨੂੰ ਦਿੱਤਾ ਜਾਂਦਾ ਹੈ।
ਹਾਂਜੀ।
ਔਰ ਇੱਕ ਮੈਂ ਤੁਹਾਨੂੰ ਬੜੀ ਖੁਸ਼ੀ ਨਾਲ ਇਹ ਗੱਲ ਦੱਸਣੀ ਚਾਹੁੰਦਾ ਕਿ ਨੁਕਰਾ ਜਿਹੜੀ ਬਰੀਡ ਆ, ਉਹ ਪੰਜਾਬ ਦੀ ਬਰੀਡ ਹੈ।
ਹਾਂਜੀ।
ਸਾਡਾ ਫਰਜ਼ ਬਣਦਾ ਪੰਜਾਬੀਆਂ ਦਾ ਉਸ ਬਰੀਡ ਨੂੰ ਪ੍ਰਮੋਟ ਕਰਨਾ।
ਹਾਂਜੀ।
ਠੀਕ ਹੈ, ਵਾਕਿਆ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਥੋੜਾ ਜਿਹਾ ਦੂਜੀਆਂ ਸਟੇਟਾਂ ਦੇ ਪ੍ਰਭਾਵ ਵਿੱਚ ਆ ਕੇ ਆਪਣੇ ਕਈ ਭਰਾ ਜਿਹੜੇ ਆ ਮਾਰਵਾੜੀ ਦੇ ਜ਼ਿਆਦਾ ਪ੍ਰਭਾਵ ਦੇ ਵਿੱਚ ਨੇ, ਨੁਕਰੇ ਦੇ ਘੱਟ ਨੇ।
ਹਾਂਜੀ।
ਪਰ ਅਸੀਂ ਨੁਕਰੇ ਨੂੰ ਪ੍ਰਮੋਟ ਕਰਨ ਵਾਸਤੇ ਜੀ ਬਿਲਕੁਲ ਨੁਕਰੇ ਦਾ ਜੋ ਮਾਰਵਾੜੀ ਦਾ ਇਨਾਮ ਹੈ, ਉਹੀ ਨੁਕਰੇ ਨੂੰ ਇਨਾਮ ਦੇਵਾਂਗੇ ਜੀ ਅਸੀਂ ਦੋਵਾਂ ਨੂੰ ਇਕੁਅਲੀ। ਜੇ ਅਲਟੋ ਕਾਰ ਮਾਰਵਾੜੀ ਨੂੰ ਦੇਵਾਂਗੇ ਤੇ ਅਲਟੋ ਹੀ ਨੁਕਰੇ ਨੂੰ ਦੇਵਾਂਗੇ ਜੀ।
ਹਾਂਜੀ।
ਜੇ ਬਾਈਕ ਜੇਤੂ ਘੋੜੇ ਘੋੜੀ ਮਾਰਵਾੜੀ ਨੂੰ ਦੇਵਾਂਗੇ ਜੀ ਤੇ ਉਹੀ ਨੁਕਰੇ ਨੂੰ ਦੇਵਾਂਗੇ ਜੀ।
ਹਾਂਜੀ।
ਸਾਡੇ ਜਿਹੜੇ ਦੋਨਾਂ ਦੇ ਕੈਸ਼ ਪ੍ਰਾਈਜ਼ ਆ ਬਿਲਕੁਲ ਸੇਮ ਹੋਣਗੇ ਤੇ ਨੁਕਰਾ ਸਾਡੇ ਲਈ ਬਹੁਤ ਵੱਡੀ ਅਹਿਮੀਅਤ ਰੱਖਦਾ ਹੈ ਜੀ।
ਠੀਕ ਹੈ। ਠੀਕ ਹੈ ਜੀ। ਹਾਂ, ਕਿਉਂਕਿ ਆਪਣਾ ਹੱਕ ਬਣਦਾ ਜੀ ਪੰਜਾਬ ਦੀ ਬਰੀਡ ਨੂੰ ਸਾਂਭਣ ਦਾ, ਜਿਵੇਂ ਤੁਸੀਂ ਦੱਸਿਆ।
ਹਾਂਜੀ, ਹਾਂਜੀ।
ਤੇ ਬਾਕੀ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਸੋਸਾਇਟੀ ਮੈਂਬਰਸ ਦੇ ਨੰਬਰ ਨੇ ਹਨਾ ਜੀ, ਉਹ ਇੱਕ ਡਿਸਪਲੇ ਕਰ ਦਿਆਂਗੇ ਸਕਰੀਨ ਦੇ ਉੱਤੇ ਵੀਡੀਓ ਦੇ ਵਿੱਚ।
ਹਾਂਜੀ, ਇਹਦੇ ਵਿੱਚ ਜਿਹੜੇ ਸਾਡੇ ਮਤਲਬ ਵਰਕਿੰਗ ਕਮੇਟੀ ਹੈ ਜੀ, ਉਹ ਜਿਹੜੇ ਸਾਡੇ ਬੰਦਿਆਂ ਦੇ ਨੰਬਰ ਸਕਰੀਨ ਤੇ ਤੁਹਾਨੂੰ ਅਸੀਂ ਨੰਬਰ ਤੁਸੀਂ ਲੈ ਲਓ ਔਰ ਉਹ ਨੰਬਰਾਂ ਨੂੰ ਸਕਰੀਨ ਤੇ ਡਿਸਪਲੇ ਕਰੋ। ਜਿਹੜੇ ਵੀ ਕਿਸੇ ਦੋਸਤ ਨੂੰ, ਭਰਾ ਨੂੰ ਕੋਈ ਡਾਊਟ ਹੈ ਜਾਂ ਕੋਈ ਗੱਲ ਪੁੱਛਣੀ ਚਾਹੁੰਦਾ ਹੈ ਜਾਂ ਕੋਈ ਐਂਟਰੀ ਦੇ ਸੰਬੰਧ ਵਿੱਚ ਗੱਲ ਪੁੱਛਣੀ ਚਾਹੁੰਦਾ ਹੈ ਜਾਂ ਕਿਸੇ ਪ੍ਰਬੰਧ ਦੇ ਰਹਿਣ ਦੇ ਪ੍ਰਬੰਧ ਜਾਂ ਘੋੜੇ ਘੋੜੀ ਦੇ ਰਹਿਣ ਦੇ ਪ੍ਰਬੰਧ, ਕਿਸੇ ਵੀ ਕਿਸਮ ਦੀ ਕੋਈ ਕਿਸੇ ਦੀ ਇਨਕੁਆਇਰੀ ਹੈ ਤੇ ਉਹ ਇਹਨਾਂ ਨੰਬਰਾਂ ਤੇ ਕਾਲ ਕਰ ਬੜੇ ਆਰਾਮ ਨਾਲ ਕਰ ਸਕਦਾ ਹੈ ਜੀ ਤੇ ਅਸੀਂ ਉਹਦਾ ਬੜੀ ਇਮਾਨਦਾਰੀ ਨਾਲ ਜਵਾਬ ਦੇਵਾਂਗੇ।
ਹਾਂਜੀ। ਹਾਂਜੀ। ਵਕੀਲ ਸਾਹਿਬ, ਇਸ ਵੀਡੀਓ ਦੇ ਲਾਸਟ ਦੇ ਵਿੱਚ ਤੁਸੀਂ ਸ਼ੋਅ ਨਾਲ ਰਿਲੇਟਡ ਕੀ ਮੈਸੇਜ ਛੱਡਣਾ ਚਾਹੁੰਦੇ ਹੋ ਜੀ ਆਪਣੇ ਘੋੜਾ ਪਾਲਕ ਵੀਰਾਂ ਨੂੰ?
ਬਸ ਬਾਈ ਜੀ, ਮੈਂ ਤਾਂ ਤੁਹਾਡੇ ਜਿੰਨੇ ਵੀ ਆਪਣੇ ਵਿਊਅਰਸ ਹੈ ਤੇ ਘੋੜਾ ਪਾਲਕ ਹੈ, ਸਾਰਿਆਂ ਦੇਸ਼ ਭਰ ਦੇ ਘੋੜਾ ਪਾਲਕਾਂ ਨੂੰ, ਖਾਸ ਕਰਕੇ ਪੰਜਾਬੀ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਭਾਈ ਵੱਧ ਤੋਂ ਵੱਧ ਆਪਦੇ ਘੋੜੇ ਘੋੜੀਆਂ ਲੈ ਕੇ ਫਰੀਦਕੋਟ ਸ਼ੋਅ ਦੇ ਵਿੱਚ ਪਹੁੰਚੋ ਤੇ ਆਪ ਵੀ ਤੁਸੀਂ ਸਾਡੇ ਸ਼ੋਅ ਦੀ ਰੌਣਕ ਵਧਾਓ।
ਹਾਂਜੀ।
ਤੇ ਇਸ ਵਾਰ ਜਿਵੇਂ ਫਰੀਦਕੋਟ ਸ਼ੋਅ ਦੇ ਵਿੱਚ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਇਨਾਮ ਰੱਖੇ ਹੈ ਤੇ ਕੋਸ਼ਿਸ਼ ਕਰਾਂਗੇ ਕਿ 100% ਉਸ ਪਰਮਾਤਮਾ ਤੋਂ ਡਰ ਕੇ ਉਹਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ ਕਿ ਕਿਸੇ ਕਿਸਮ ਦੀ ਨਾਇਨਸਾਫੀ ਕਿਸੇ ਨਾਲ ਨਹੀਂ ਹੋਊਗੀ।
ਚਾਹੇ ਉਹ ਰਿੰਗ ਸ਼ੋਅ ਹੋਵੇ, ਚਾਹੇ ਉਹ ਦੌੜਾਂ ਦੇ ਮੁਕਾਬਲੇ ਹੋਣ, ਪੂਰੀ ਇਮਾਨਦਾਰੀ ਨਾਲ ਫੈਸਲੇ ਕੀਤੇ ਜਾਣਗੇ। ਤੇ ਮੈਂ ਤਾਂ ਬਸ ਇਹ ਚਾਹੁੰਦਾ ਹਾਂ ਕਿ ਭਾਈ ਤੁਸੀਂ ਹੱਸਦੇ ਖੇਡਦੇ ਮੋਟਰਸਾਈਕਲ ਤੇ ਅਲਟੋ ਕਾਰਾਂ ਲੈ ਕੇ ਘਰਿਆਂ ਨੂੰ ਜਾਓ ਤੇ ਵੱਧ ਤੋਂ ਵੱਧ ਸਾਡੇ ਸ਼ੋਅ ਦਾ ਹਿੱਸਾ ਬਣੋ।
ਹਾਂਜੀ ਹਾਂਜੀ, ਕਿਉਂਕਿ ਜਿੰਨੇ ਵੀ ਪਾਰਟੀਸਪੈਂਟਸ ਇੱਥੇ ਪਹੁੰਚਣਗੇ ਜੀ, ਇਹ ਬੜੀ ਵਧੀਆ ਗੱਲ ਲੱਗੀ ਜਿਹੜਾ ਆਪਣਾ ਇਹ ਮੈਗਾ ਸ਼ੋਅ ਹੋਣ ਜਾ ਰਿਹਾ ਜੀ, ਦੂਸਰੇ ਸ਼ੋਆਂ ਨਾਲੋਂ ਇਹਦੀ ਇਹ ਪ੍ਰਾਪਤੀ ਆ, ਹਟ ਕੇ ਆ ਇਹ ਚੀਜ਼ ਵੀ ਜਿਹੜੇ ਆਪਣੇ ਇਨਾਮ ਵੱਡੇ ਰੱਖੇ ਗਏ, ਇਹਦੇ ਨਾਲ ਥੋੜੀ ਜੀ ਉਤਸ਼ਾਹ ਵੱਧਦਾ ਜੀ ਨਵੇਂ ਭਰਾਵਾਂ ਨੂੰ।
ਬਾਈ ਜੀ ਵੇਖੋ, ਸਾਡੀ ਤਾਂ ਇੱਕੋ ਇੱਕ ਕੋਸ਼ਿਸ਼ ਹੈ ਜੀ, ਮੈਨੂੰ ਲੱਗਦਾ ਪਰਮਾਤਮਾ ਦੀ ਬਖਸ਼ਿਸ਼ ਨਾਲ ਜੀ ਇੰਡੀਆ ਦੀਆਂ ਘੱਟੋ ਘੱਟ 10-11 ਸਟੇਟਾਂ ਤੋਂ ਘੋੜੇ ਘੋੜੀਆਂ ਇਸ ਵਾਰ ਜਿਹੜੇ ਹੈਗੇ ਆ ਫਰੀਦਕੋਟ ਸ਼ੋਅ ਦੇ ਵਿੱਚ ਆ ਰਹੇ ਹੈ ਜੀ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਵੀ 5-6 ਸਟੇਟਾਂ ਤੋਂ ਘੋੜੇ ਘੋੜੀਆਂ ਆਉਂਦੇ ਹੁੰਦੇ ਸੀ ਜੀ, ਪਰ ਇਸ ਵਾਰ ਜਿਵੇਂ ਬਾਹਰੋਂ ਸਾਨੂੰ ਦੋਸਤਾਂ ਦੇ ਭਰਾਵਾਂ ਦੇ ਫੋਨ ਆ ਰਹੇ ਹੈ ਤੇ ਉਮੀਦ ਇਹ ਹੈ ਜੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਘੋੜੇ ਘੋੜੀਆਂ ਇੱਥੇ ਫਰੀਦਕੋਟ ਸ਼ੋਅ ਦੇ ਵਿੱਚ ਪਹੁੰਚਣਗੇ ਜੀ।
ਹਾਂਜੀ ਹਾਂਜੀ
ਤੇ ਬਹੁਤ ਵੱਡਾ ਮਤਲਬ ਇੱਕ ਜਿਹੜਾ ਸ਼ੋਅ ਹੋਣ ਜਾ ਰਿਹਾ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਸ਼ੋਅ ਦਾ ਹਿੱਸਾ ਬਣੋ ਤੇ ਇਸ ਸ਼ੋਅ ਨੂੰ ਇੰਜੋਏ ਕਰੋ ਜੀ।
ਹਾਂਜੀ, ਬਿਲਕੁਲ ਜੀ। ਸੋ ਆਪਣਾ ਅਸੀਂ ਵੀ ਲਾਸਟ ਤੇ ਤੁਹਾਡਾ ਬਹੁਤ ਬਹੁਤ ਆਪਣੇ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜਾ ਤੁਸੀਂ ਇਹ ਵਿਸ਼ਾਲ ਯੋਗਦਾਨ ਸਾਰੇ ਘੋੜਾ ਪਾਲਕਾਂ ਵਾਸਤੇ ਬੜਾ ਵੱਡਾ ਉਪਰਾਲਾ ਕਰ ਰਹੇ ਹੋ। ਧੰਨਵਾਦ ਆ ਜੀ ਤੁਹਾਡੀ ਸਮੁੱਚੀ ਕਮੇਟੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।